ਵਿੱਚ ਗੁੱਸਾ ਹੈ। ਇਸੇ ਵਿਚਾਲੇ ਹੁਣ ਖੁਫੀਆ ਏਜੰਸੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਸਰਗਰਮ 14 ਲੋਕਲ ਅੱਤਵਾਦੀਆਂ ਦੀ ਲਿਸਟ ਜਾਰੀ ਕਰ ਲਈ ਹੈ, ਤਿਆਰ ਕਰ ਲਈ ਹੈ, ਲਿਸਟ ਤਿਆਰ ਕਰ ਲਈ ਗਈ ਹੈ। ਤਾਂ ਇਹ ਲੋਕਲ ਜਿਹੜੇ ਅੱਤਵਾਦੀ ਨੇ, ਪਾਕਿਸਤਾਨੀ ਜਿਹੜੇ ਦਹਿਸ਼ਤਗਰਦ ਨੇ, ਉਹਨਾਂ ਦੇ ਮਦਦਗਾਰ ਨੇ। ਨਾ ਸਿਰਫ ਇਹ ਮਦਦਗਾਰ ਨੇ, ਫੁੱਲ ਸਪੋਰਟ ਵੀ ਕਰਦੇ ਸੀਗੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਸੀਗਾ। ਤਾਂ ਹੁਣ ਸੁਰੱਖਿਆ ਬਲਾਂ ਨੇ ਤੈਅ ਕਰ ਲਿਆ ਹੈ ਕਿ ਇਹਨਾਂ ਦਾ ਵਾਰੀ-ਵਾਰੀ ਸਫਾਇਆ ਕੀਤਾ ਜਾਵੇਗਾ। ਇਹਨਾਂ ਅੱਤਵਾਦੀਆਂ ਦੇ ਖਿਲਾਫ ਵੱਡੀ ਕਾਰਵਾਈ ਹੁਣ ਸ਼ੁਰੂ ਹੋ ਚੁੱਕੀ ਹੈ। ਇਹਨਾਂ ਦੇ ਘਰਾਂ ਨੂੰ ਜਲਦ ਹੀ ਤਹਿਸ ਨਹਿਸ ਕਰ ਦਿੱਤਾ ਜਾਵੇਗਾ। ਤਾਂ ਲਿਸਟ ਵੀ ਸਾਡੇ ਕੋਲ ਸਾਹਮਣੇ ਆਈ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜਾ ਅੱਤਵਾਦੀ ਆਦਿਲ ਰਹਿਮਾਨ ਦੇਤੂ, ਇਹ ਜਿਹੜਾ ਹੈ ਸੋਪੋਰ ਦਾ ਕਮਾਂਡਰ ਹੈ, ਤਾਂ 2021 ਤੋਂ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਐਕਟਿਵ ਹੈ। ਤਾਂ ਸੋਪੋਰ ਦਾ ਇਹ ਲਸ਼ਕਰ ਦਾ ਡਿਸਟ੍ਰਿਕਟ ਕਮਾਂਡਰ ਵੀ ਹੈ। ਤਾਂ ਜਾਂਚ ਏਜੰਸੀਆਂ ਜਿਹੜੀਆਂ ਨੇ ਇਸ ਦੀ ਤਲਾਸ਼ ਕਰ ਰਹੀਆਂ ਨੇ, ਜਾਂ ਤਾਂ ਇਹ ਮਾਰਿਆ ਜਾਵੇਗਾ ਜਾਂ ਫਿਰ ਇਹਨਾਂ ਦੇ ਘਰਾਂ ਨੂੰ ਤਹਿਸ ਨਹਿਸ ਕੀਤਾ ਜਾਵੇਗਾ। ਤਾਂ ਦੂਜੇ ਨੰਬਰ ਦੇ ਉੱਤੇ ਆਸਿਫ ਅਹਿਮਦ ਸ਼ੇਖ, ਜੈਸ਼-ਏ-ਮੁਹੰਮਦ ਦਾ ਇਹ ਅੱਤਵਾਦੀ ਹੈ ਤੇ ਅਵੰਤੀਪੁਰਾ ਦਾ ਜ਼ਿਲ੍ਹਾ ਕਮਾਂਡਰ ਹੈ। 2022 ਤੋਂ ਲਗਾਤਾਰ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਇਹ ਸ਼ਾਮਲ ਹੈ। ਤਾਂ ਤੀਸਰੇ ਨੰਬਰ ਤੇ ਹੈ ਅਹਿਸਾਨ ਅਹਿਮਦ ਸ਼ੇਖ, ਇਹ ਪੁਲਵਾਮਾ ਦੇ ਵਿੱਚ ਐਕਟਿਵ ਹੈ। ਤਾਂ ਲਸ਼ਕਰ-ਏ-ਤੈਬਾ ਦਾ ਇਹ ਅੱਤਵਾਦੀ ਹੈ। ਤਾਂ 2023 ਤੋਂ ਲਗਾਤਾਰ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ। ਤਾਂ ਸੁਰੱਖਿਆ ਏਜੰਸੀਆਂ ਇਸ ਦੀ ਤਲਾਸ਼ ਕਰ ਰਹੀਆਂ ਨੇ, ਜਲਦੀ ਇਸ ਨੂੰ ਵੀ ਢੇਰ ਕੀਤਾ ਜਾਵੇਗਾ। ਤਾਂ ਚੌਥੇ ਨੰਬਰ ਦੇ ਉੱਤੇ ਹਰੀਸ਼ ਨਜ਼ੀਰ ਹੈ, ਇਹ ਜਿਹੜਾ ਪੁਲਵਾਮਾ ਦਾ ਅੱਤਵਾਦੀ ਹੈ, ਤਾਂ ਸੁਰੱਖਿਆ ਬਲਾਂ ਦੀ ਰਡਾਰ ਦੇ ਉੱਤੇ ਇਹ ਵੀ ਹੈਗਾ। ਤਾਂ ਪੰਜਵੇਂ ਨੰਬਰ ਤੇ ਆਮਿਰ ਨਾਜ਼ਿਰ ਵਾਨੀ, ਇਹ ਪੁਲਵਾਮਾ ਦੇ ਵਿੱਚ ਐਕਟਿਵ ਹੈ ਤੇ ਜੈਸ਼-ਏ-ਮੁਹੰਮਦ ਦੇ ਨਾਲ ਇਹ ਜੁੜਿਆ ਹੋਇਆ ਹੈ। ਤਾਂ ਛੇਵੇਂ ਨੰਬਰ ਤੇ ਜਾਬਰ ਅਹਿਮਦ ਭੱਟ, ਪੁਲਵਾਮਾ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਇਹ ਐਕਟਿਵ ਹੈ, ਜੀਈਐਮ ਦਾ ਇਹ ਅੱਤਵਾਦੀ ਹੈ। ਤਾਂ ਸੱਤਵੇਂ ਨੰਬਰ ਦੇ ਉੱਤੇ ਨਾਮ ਹੈ ਆਸਿਫ ਅਹਿਮਦ ਕੰਡੇ, ਇਹ ਸ਼ੋਪੀਆਂ ਦਾ ਅੱਤਵਾਦੀ ਹੈ। ਜੁਲਾਈ 2015 ਤੋਂ ਹਿਜ਼ਬੁਲ ਮੁਜਾਹਿਦੀਨ ਦੇ ਅੱਤਵਾਦੀ ਸੰਗਠਨ ਦੇ ਵਿੱਚ ਇਹ ਸ਼ਾਮਲ ਹੋਇਆ ਸੀਗਾ। ਤਾਂ ਇਸ ਵੇਲੇ ਐਕਟਿਵ ਟੈਰਰਿਸਟ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ। ਤਾਂ ਪਾਕਿਸਤਾਨੀ ਅੱਤਵਾਦੀਆਂ ਦਾ ਇਹ ਮਦਦਗਾਰ ਹੈ। ਤਾਂ ਅੱਠਵੇਂ ਨੰਬਰ ਤੇ ਨਸੀਰ ਅਹਿਮਦ ਵਾਨੀ, ਇਹ ਵੀ ਐਕਟਿਵ ਹੈ। ਤਾਂ ਵੱਡੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ 9ਵੇਂ ਨੰਬਰ ਦੇ ਉੱਤੇ ਸ਼ਾਹਿਦ ਅਹਿਮਦ ਕੁਟੇ, ਤਾਂ ਇਹ 2023 ਤੋਂ ਇਸ ਏਰੀਏ ਦੇ ਵਿੱਚ ਜਿਹੜਾ ਐਕਟਿਵ ਹੈ। ਇਹ ਵੀ ਸ਼ੋਪੀਆ ਦਾ ਹੀ ਜਿਹੜਾ ਹੈਗਾ, ਸ਼ੋਪੀਆ ਇਲਾਕੇ ਦੇ ਵਿੱਚ ਹੀ ਐਕਟਿਵ ਹੈ। ਤਾਂ TRF ਦਾ ਵੱਡਾ ਅੱਤਵਾਦੀ ਹੈ। ਤਾਂ 10ਵੇਂ ਨੰਬਰ ਦੇ ਉੱਤੇ ਆਮਿਰ ਅਹਿਮਦ ਡਾਰ, ਤੇ ਇਹ ਵੀ ਐਕਟਿਵ ਹੈ, ਵਿਦੇਸ਼ੀ ਅੱਤਵਾਦੀਆਂ ਦਾ ਇਹ ਵੱਡਾ ਮਦਦਗਾਰ ਹੈ। ਤਾਂ 11ਵੇਂ ਨੰਬਰ ਦੇ ਉੱਤੇ ਅਦਨਾਨ ਸਫੀ ਡਾਰ ਤੇ 12ਵੇਂ ਨੰਬਰ ਦੇ ਉੱਤੇ ਜੁਬੇਰ ਅਹਿਮਦ ਬਾਨੀ, ਤਾਂ 13ਵੇਂ ਨੰਬਰ ਦੇ ਉੱਤੇ ਹਾਰੂਨ ਰਸ਼ੀਦ ਗਨੀ। ਤਾਂ ਲਿਸਟ ਵੀ ਸਾਹਮਣੇ ਆਈ ਹੈ। ਤਾਂ ਚੌਥੇ ਨੰਬਰ ਦੇ ਉੱਤੇ ਜੁਬੇਰ ਅਹਿਮਦ ਗਨੀ। ਤਾਂ ਇਹਨਾਂ ਹੁਣ ਜਿਹੜੇ ਅੱਤਵਾਦੀਆਂ ਦੀ, ਲੋਕਲ ਅੱਤਵਾਦੀਆਂ ਦੀ ਲਿਸਟ ਜਾਰੀ ਕੀਤੀ ਗਈ ਹੈ, ਤਾਂ ਤੁਹਾਨੂੰ ਲਿਸਟ ਵੀ ਅਸੀਂ ਦਿਖਾ ਰਹੇ ਹਾਂ ਜਿਹੜੀ ਖੂਫੀਆ ਏਜੰਸੀਆਂ ਦੇ ਵੱਲੋਂ ਕੀਤੀ ਗਈ, ਤਿਆਰ ਕੀਤੀ ਗਈ ਹੈ। ਤਾਂ ਇਹਨਾਂ ਤੇ ਹੁਣ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ ਫੌਜ ਦੇ ਜਵਾਨ। ਤਾਂ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸਾ ਹੈ। ਤਾਂ ਜਿਹੜੇ ਫੌਜ ਦੇ ਜਵਾਨ ਹਮਲੇ ਦੇ ਵਿੱਚ ਸ਼ਾਮਲ ਅੱਤਵਾਦੀਆਂ ਦੀ ਤਲਾਸ਼ ਦੇ ਵਿੱਚ ਲੱਗੇ ਹੋਏ ਨੇ। ਤਾਂ ਇਸੇ ਵਿਚਾਲੇ ਕਸ਼ਮੀਰ ਘਾਟੀ 'ਚ ਜਿਹੜੇ ਮੌਜੂਦ ਲੋਕਲ ਅੱਤਵਾਦੀਆਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਘਾਟੀ 'ਚ ਮੌਜੂਦ ਜਿਹੜੇ ਅੱਤਵਾਦੀਆਂ ਦੀ ਉਲਟੀ ਗਿਣਤੀ ਵੀ ਸ਼ੁਰੂ ਹੋ ਗਈ ਹੈ। ਲਿਸਟ ਦੇ ਅਨੁਸਾਰ ਕਸ਼ਮੀਰ ਦੇ ਵਿੱਚ ਕੁੱਲ 14 ਲੋਕਲ ਅੱਤਵਾਦੀ ਐਕਟਿਵ ਨੇ। ਤਾਂ ਇਹ ਜਿਹੜੇ ਸੋਪੋਰ ਚ ਲਸ਼ਕਰ ਦਾ ਇੱਕ ਲੋਕਲ ਅੱਤਵਾਦੀ ਐਕਟਿਵ ਹੈ। ਇਸੇ ਤਰ੍ਹਾਂ ਅਸੀਂ ਤੁਹਾਨੂੰ ਲਿਸਟ ਦੱਸੀ। ਤਾਂ ਦੱਸ ਦਈਏ ਕਿ ਦਕਸ਼ਣ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਮਿੰਨੀ ਸਵਿਟਜ਼ਰਲੈਂਡ ਦੇ ਨਾਮ ਤੋਂ ਮਸ਼ਹੂਰ ਜਿਹੜਾ ਬੈਸਰਨ ਘਾਟੀ ਸੀਗੀ, ਉੱਥੇ ਅੱਤਵਾਦੀਆਂ ਨੇ ਹਮਲਾ ਕੀਤਾ ਸੀਗਾ। ਤਾਂ ਇਸ ਹਮਲੇ ਦੇ ਵਿੱਚ 26 ਲੋਕ ਮਾਰੇ ਗਏ ਸੀਗੇ, ਕਈ ਜ਼ਖਮੀ ਹੋ ਗਏ ਸੀਗੇ। ਤਾਂ ਇੱਥੇ ਘੁੰਮਣ ਦੇ ਲਈ ਆਏ ਹੋਏ ਸੀਗੇ ਲੋਕ, ਉਹਨਾਂ ਨੂੰ ਇਹਨਾਂ ਅੱਤਵਾਦੀਆਂ ਨੇ ਨਿਸ਼ਾਨਾ ਬਣਾਇਆ ਸੀਗਾ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ। ਇਸ ਹਮਲੇ ਤੋਂ ਗੁੱਸੇ ਦੇ ਵਿੱਚ ਪੂਰਾ ਦੇਸ਼ ਹੈ। ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਇੱਥੇ ਪਹੁੰਚੇ ਸੀਗੇ, ਸੈਨਾ ਦੇ ਜਿਹੜੇ ਚੀਫ ਨੇ ਉਹ ਵੀ ਇੱਥੇ ਪਹੁੰਚੇ ਸੀਗੇ। ਤਾਂ ਲਗਾਤਾਰ ਇੱਥੇ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ। ਤਾਂ ਹੁਣ ਜਿਹੜੇ ਅੱਤਵਾਦੀ ਨੇ, ਲੋਕਲ ਅੱਤਵਾਦੀ ਨੇ ਜਿਹੜੇ ਮਦਦ ਕਰ ਰਹੇ ਸੀਗੇ ਪਾਕਿਸਤਾਨੀ ਅੱਤਵਾਦੀਆਂ ਦੀ, ਉਹਨਾਂ ਦੀ ਲਿਸਟ ਤਿਆਰ ਕਰ ਲਈ ਗਈ ਹੈ। ਤਾਂ 14 ਇਹ ਅੱਤਵਾਦੀ ਨੇ, ਖੂਫੀਆ ਏਜੰਸੀਆਂ ਦੇ ਵੱਲੋਂ ਇਹ ਲੋਕਲ ਅੱਤਵਾਦੀਆਂ ਦੀ ਲਿਸਟ ਜਾਰੀ ਕੀਤੀ ਗਈ ਹੈ। ਲਸ਼ਕਰ, ਜੈਸ਼, ਹਿਜ਼ਬੁਲ ਤੇ TRF ਦੇ ਨਾਲ ਇਹ ਸਾਰੇ ਅੱਤਵਾਦੀ ਜੁੜੇ ਹੋਏ ਨੇ। 2015 ਤੋਂ 2024 ਤੱਕ ਇਹ ਐਕਟਿਵ ਹੈ।
2024 ਤੱਕ ਐਕਟਿਵ ਨੇ। ਤਾਂ ਪਾਕਿਸਤਾਨੀ ਅੱਤਵਾਦੀਆਂ ਦੀ ਇਹ ਮਦਦ ਕਰਦੇ ਸੀਗੇ ਜਿਹੜੇ ਇਹ ਲੋਕਲ ਅੱਤਵਾਦੀ ਨੇ। ਤਾਂ ਹੁਣ ਇਹਨਾਂ ਦੇ ਉੱਤੇ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ, ਘਰਾਂ ਨੂੰ ਵੀ ਤਹਿਸ ਨਹਿਸ ਕੀਤਾ ਜਾਵੇਗਾ। ਤਾਂ ਇਹ ਲਿਸਟ ਤੁਹਾਨੂੰ ਦਿਖਾ ਰਹੇ ਹਾਂ, ਇਹ ਲਿਸਟ ਖੁਫੀਆ ਏਜੰਸੀਆਂ ਦੇ ਵੱਲੋਂ ਹੁਣ ਤਿਆਰ ਕੀਤੀ ਗਈ ਹੈ। ਤਾਂ ਇਹ ਹਮਲਾ ਕੀਤਾ ਗਿਆ ਸੀਗਾ ਪਹਿਲਗਾਮ ਦੇ ਵਿੱਚ, ਜਦੋਂ ਸੈਲਾਨੀ ਉੱਥੇ ਘੁੰਮਣ ਆਏ ਸੀਗੇ, ਉਸੇ ਦੌਰਾਨ ਇਹ ਅੱਤਵਾਦੀ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਤਾਂ ਲਗਾਤਾਰ ਜਿਹੜੀ ਫੌਜ ਹੈ ਉਹ ਐਕਸ਼ਨ ਦੇ ਵਿੱਚ ਹੈ। ਤਾਂ ਹੁਣ ਲੋਕਲ ਜਿਹੜੇ ਅੱਤਵਾਦੀ ਨੇ ਉਹਨਾਂ ਦਾ ਸਫਾਇਆ ਕੀਤਾ ਜਾ ਰਿਹਾ ਹੈ, ਉਹਨਾਂ ਦੀ ਲਿਸਟ ਤਿਆਰ ਕਰ ਲਈ ਗਈ ਹੈ, ਇਹਨਾਂ ਦੇ ਘਰਾਂ ਨੂੰ ਵੀ ਤਹਿਸ ਨਹਿਸ ਹੁਣ ਕੀਤਾ ਜਾਵੇਗਾ।